ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਆਪ ਜੀ ਨਾਲ ਅੱਜ ਬਾਬਾ ਮਹਾਰਾਜ ਸਿੰਘ ਜੀ ਦੇ ਇਤਿਹਾਸ ਦੀ ਗੱਲ ਕਰਨ ਲੱਗੇ ਹਾਂ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਅੱਖਾਂ ਮੀਟ ਜਾਣ ਤੋਂ ਬਾਅਦ ਸਿੱਖ ਰਾਜ ਦੇ ਵਿੱਚ ਖਾਨਾ ਜੰਗੀ ਸ਼ੁਰੂ ਹੋ ਗਈ ਤੇ ਉੱਧਰੋਂ ਅੰਗਰੇਜ਼ ਵੀ ਚਾਹੁੰਦੇ ਸੀ ਕਿ ਜਲਦੀ ਤੋਂ ਜਲਦੀ ਜਿਹੜਾ ਵਾ ਸਿੱਖ ਰਾਜ ਤੇ ਕਬਜ਼ਾ ਕਰ ਲਿਆ ਜਾਵੇ। ਇਸੇ ਤਹਿਤ ਹੀ ਉਹਨਾਂ ਨੇ ਪੂਰੀਆਂ ਆਪਣੀਆਂ ਕੋਸ਼ਿਸ਼ਾਂ, ਆਪਣੀਆਂ ਕਾਰਵਾਈਆਂ ਜਿਹੜੀਆਂ ਆਰੰਭ ਦਿੱਤੀਆਂ। ਤੇ ਬਾਬਾ ਵੀਰ ਸਿੰਘ ਜੀ ਨੌਰੰਗਾਬਾਦੀ ਨੂੰ ਸਿੱਖ ਫੌਜ ਦੇ ਹੱਥੋਂ ਹੀ ਸ਼ਹੀਦ ਕਰਵਾ ਦਿੱਤਾ ਗਿਆ। ਤੇ ਉਸ ਤੋਂ ਬਾਅਦ ਜਿਹੜੀ ਕਮਾਨ ਸੀ ਉਹ ਬਾਬਾ ਮਹਾਰਾਜ ਸਿੰਘ ਦੇ ਕੋਲ ਆ ਗਈ। ਬਾਬਾ ਮਹਾਰਾਜ ਸਿੰਘ ਜੀ ਦਾ ਨਾਮ, ਪਹਿਲਾ ਨਾਮ ਨਿਹਾਲ ਸਿੰਘ ਸੀ, ਤੇ ਜਦੋਂ ਬਾਬਾ ਵੀਰ ਸਿੰਘ ਦੇ ਡੇਰੇ ਗਏ ਤੇ ਉਹਨਾਂ ਨੇ ਇਹਨਾਂ ਦਾ ਨਾਮ ਭਗਵਾਨ ਸਿੰਘ ਰੱਖਿਆ, ਪਰ ਦੋਵੇਂ ਨਾਮ ਪ੍ਰਚਲਿਤ ਨਾ ਹੋ ਸਕੇ। ਇਹਨਾਂ ਦੀ ਲੰਗਰ ਦੇ ਵਿੱਚ ਡਿਊਟੀ ਸੀ ਤੇ ਜਦੋਂ ਵੀ ਕੋਈ ਇਹਨੂੰ ਪ੍ਰਸ਼ਾਦਾ ਛਕਾਉਂਦੇ ਸੀ, ਕਹਿੰਦੇ ਲਓ ਮਹਾਰਾਜ ਜੀ, ਮਹਾਰਾਜ ਜੀ, ਤੇ ਮਹਾਰਾਜ ਜੀ ਇਹਨਾਂ ਦੇ ਨਾਮ ਦੇ ਨਾਲ ਮਸ਼ਹੂਰ ਹੋ ਗਿਆ। ਤੇ ਬਾਬਾ ਮਹਾਰਾਜ ਸਿੰਘ ਦਾ ਜਨਮ ਤੇਰਾਂ ਜਨਵਰੀ ਸਤਾਰਾਂ ਸੌ ਅੱਸੀ ਈਸਵੀ ਨੂੰ ਉੱਚੀ ਰੱਬੋਂ ਨੇੜੇ ਲੁਧਿਆਣਾ ਮਾਤਾ ਦਇਆ ਕੌਰ ਜੀ ਦੀ ਕੁੱਖੋਂ ਪਿਤਾ ਕੇਸਰ ਸਿੰਘ ਜੀ ਦੇ ਗ੍ਰਹਿ ਵਿਖੇ ਹੋਇਆ। ਤੇ ਬਾਅਦ ਦੇ ਵਿੱਚ ਆ ਬਾਬਾ ਵੀਰ ਸਿੰਘ ਜੀ ਨੌਰੰਗਾਬਾਦੀ ਦੇ ਸੰਪਰਕ ਵਿੱਚ ਆਏ ਤੇ ਡੇਰੇ ਦੇ ਵਿੱਚ ਰਹਿਣ ਲੱਗੇ। ਬੜੀ ਲੰਮੀ ਘਾਲਣਾ ਤੇ ਬੜੀ ਵੱਡੀ ਜ਼ਿੰਮੇਵਾਰੀ ਲੰਗਰ ਦੇ ਵਿੱਚ ਨਿਭਾਉਂਦੇ ਰਹੇ। ਜਦੋਂ ਇਹਨਾਂ ਦੇ ਹੱਥ ਜ਼ਿੰਮੇਵਾਰੀ ਆਈ ਤੇ ਇਹ ਨਹੀਂ ਸੀ ਚਾਹੁੰਦੇ ਕਿ ਲਾਹੌਰ ਦੇ ਕਿਲ੍ਹੇ ਤੇ ਯੂਨੀਅਨ ਜੈਕ ਜਿਹੜਾ ਝੂਲਣ ਲੱਗ ਪਵੇ ਤੇ ਖਾਲਸਾ ਰਾਜ ਦਾ ਭੋਗ ਪੈ ਜਾਵੇ। ਇਹਨਾਂ ਨੇ ਆਪਣਾ ਤਨ ਮਨ ਧਨ ਇਸ ਵਾਸਤੇ ਲਾ ਦਿੱਤਾ ਕਿ ਅੰਗਰੇਜ਼ਾਂ ਨੂੰ ਇਸ ਧਰਤੀ ਤੋਂ ਬਾਹਰ ਕੱਢ ਕੇ ਹਟਾਂਗੇ ਜਾਂ ਜ਼ਿੰਦਾ ਨਹੀਂ ਰਹਾਂਗੇ। ਇਹਨਾਂ ਨੇ ਨੌਰੰਗਾਬਾਦ ਤੋਂ ਬਾਅਦ ਅੰਮ੍ਰਿਤਸਰ ਨੂੰ ਆਪਣਾ ਹੈੱਡਕੁਆਟਰ ਬਣਾ ਲਿਆ। ਤੇ ਜਦੋਂ ਮੁਲਤਾਨ ਦੀ ਬਗਾਵਤ ਹੁੰਦੀ ਹੈ, ਦੀਵਾਨ ਮੂਲਰਾਜ ਅੰਗਰੇਜ਼ਾਂ ਦੇ ਵਿਰੁੱਧ ਬਲਾ ਬਗਾਵਤ ਕਰਦਾ ਤੇ ਇਹਨਾਂ ਨੇ ਉਹਨਾਂ ਦਾ ਪੂਰਾ ਸਾਥ ਦਿੱਤਾ ਤੇ ਦਸ ਹਜ਼ਾਰ ਦਾ ਇਨਾਮ ਵੀ ਇਹਨਾਂ ਦੇ ਉੱਪਰ ਰੱਖ ਦਿੱਤਾ ਗਿਆ। ਇੱਕੀ ਅਪ੍ਰੈਲ ਅਠਾਰਾਂ ਸੌ ਸੰਤਾਲੀ ਨੂੰ ਲਾਹੌਰ ਦੇ ਸ਼ਾਲਾਮਾਰ ਬਾਗ ਦੇ ਵਿੱਚ ਮੀਟਿੰਗ ਹੋਣੀ ਸੀ, ਜਿਹਦੇ ਵਿੱਚ ਇਹਨਾਂ ਦਾ ਪਲੈਨਿੰਗ ਸੀ ਕਿ ਉੱਥੇ ਹਮਲਾ ਕਰਕੇ ਤੇ ਬਹੁਤਿਆਂ ਨੂੰ ਮੌਤ ਦੇ ਘਾਟ ਉਤਾਰ ਦੇਣਾ ਵਾ। ਮਹਾਰਾਜਾ ਦਲੀਪ ਸਿੰਘ ਤੇ ਮਹਾਰਾਣਾ ਮਹਾਰਾਣੀ ਜਿੰਦਾ ਨੂੰ ਅੰਗਰੇਜ਼ਾਂ ਦੇ ਚੁੰਗਲ ਤੋਂ ਕੱਢ ਕੇ ਤੇ ਖਾਲਸਾ ਰਾਜ ਦਾ ਐਲਾਨ ਜਿਹੜਾ ਵਾ ਉਹ ਕਰ ਦੇਣਾ ਵਾ। ਪਰ ਅੰਗਰੇਜ਼ਾਂ ਨੂੰ ਸੂਹ ਲੱਗ ਗਈ ਤੇ ਕਾਮਯਾਬੀ ਨਹੀਂ ਮਿਲੀ। ਇਹਨਾਂ ਦੇ ਬਹੁਤ ਸਾਰੇ ਸੇਵਾਦਾਰ ਫੜੇ ਗਏ ਤੇ ਇਹਨਾਂ ਦੇ ਮਗਰ ਵੀ ਅੰਗਰੇਜ਼ ਜਿਹੜੇ ਸੀਗੇ ਲੱਗ ਗਏ। ਦਸ ਹਜ਼ਾਰ ਦਾ ਇਨਾਮ ਵੀ ਇਹਨਾਂ ਦੇ ਸਿਰ ਤੇ ਰੱਖ ਦਿੱਤਾ ਗਿਆ। ਇਹਨਾਂ ਨੇ ਮਾਝੇ ਦੇ ਵਿੱਚ ਤੇ ਦੁਆਬੇ ਦੇ ਵਿੱਚ ਬਹੁਤ ਸਾਰੇ ਜਿਹੜੇ ਸਿੱਖਾਂ ਦੇ ਨਾਲ ਸੰਪਰਕ ਸਾਧ ਕੇ ਬਗਾਵਤ ਵਾਲਾ ਮਾਹੌਲ ਪੈਦਾ ਕਰ ਦਿੱਤਾ ਤੇ ਅੰਗਰੇਜ਼ਾਂ ਨੂੰ ਇਹੋ ਲੱਗਿਆ ਕਿ ਜੀ ਬਾਬਾ ਮਹਾਰਾਜ ਸਿੰਘ ਸਾਡੇ ਕਬਜ਼ੇ ਵਿੱਚ ਨਾ ਆਏ, ਨਾ ਫੜੇ ਗਏ ਤੇ ਥੋੜ੍ਹੇ ਦਿਨਾਂ ਬਾਅਦ ਜਿਹੜਾ ਵਾ ਅੰਗਰੇਜ਼ਾਂ ਦਾ ਪੰਜਾਬ ਦੇ ਵਿੱਚੋਂ ਬੋਰੀਆ ਬਿਸਤਰਾ ਜਿਹੜਾ ਗੋਲ ਹੋ ਸਕਦਾ ਵਾ। ਤੇ ਅੰਤ ਨੂੰ ਇਹ ਬਾਬਾ ਜੀ ਮਾਲਵੇ ਦਾ ਦੁਆਬੇ ਦੇ ਵਿੱਚ ਪ੍ਰਚਾਰ ਕਰਦੇ ਹੁਸ਼ਿਆਰਪੁਰ ਦੀ ਸਾਈਡ ਤੇ ਹੁੰਦੇ ਹੋਏ ਆਦਮਪੁਰ ਇੱਕ ਚੰਗੀ ਦੇ ਵਿੱਚ ਮੀਟਿੰਗ ਕਰ ਰਹੇ ਸੀ ਤੇ ਆਪਣੇ ਇੱਕੀ ਸਾਥੀਆਂ ਸਮੇਤ ਉਨੱਤੀ ਦਸੰਬਰ ਅਠਾਰਾਂ ਸੌ ਉਣੰਜਾ ਨੂੰ ਗ੍ਰਿਫਤਾਰ ਹੋ ਗਏ। ਤੇ ਉਸ ਸਮੇਂ ਦੇ ਜਲੰਧਰ ਦੇ ਡਿਪਟੀ ਕਮਿਸ਼ਨਰ ਵੈਨ ਸਟਾਰਟ ਸਨ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਕੋਈ ਸਾਨੀ ਨਹੀਂ ਤੇ ਇਹਨਾਂ ਨੂੰ ਲੋਕ ਗੁਰੂਆਂ ਵਾਂਗ ਪੂਜਦੇ ਹਨ। ਥੋੜ੍ਹਾ ਸਮਾਂ ਹੀ ਇਹਨਾਂ ਨੂੰ ਇੱਥੇ ਰੱਖਿਆ ਗਿਆ ਤੇ ਬਾਅਦ ਦੇ ਵਿੱਚ ਕਲਕੱਤੇ ਦੇ ਰਾਹੀਂ ਸਿੰਗਾਪੁਰ ਭੇਜ ਦਿੱਤਾ ਗਿਆ, ਜਿੱਥੇ ਲੰਮਾ ਸਮਾਂ ਆਪ ਜੀ ਨੂੰ ਕੈਦ ਰੱਖਿਆ ਗਿਆ ਹਨੇਰ ਕੋਠੜੀ ਦੇ ਵਿੱਚ ਤੇ ਬੁਰੇ ਹਾਲ ਤੇ ਬੌਂਕੇ ਦਿਹਾੜੇ, ਕਿਉਂਕਿ ਨੌਂ ਜੁਲਾਈ ਉੱਨੀ ਸੌ ਪੰਜਾਹ ਨੂੰ ਸਿੰਗਾਪੁਰ ਭੇਜ ਦਿੱਤਾ ਗਿਆ ਸੀਗਾ ਸਮੁੰਦਰੀ ਜਹਾਜ਼ ਦੇ ਰਾਹੀਂ ਤੇ ਬਹੁਤ ਛੋਟੀ ਜਿਹੀ ਕਾਲ ਕੋਠੜੀ ਸੀ। ਵੈਸੇ ਤਾਂ ਇੱਕ ਖੜਕ ਸਿੰਘ ਨਾਂ ਦਾ ਇੱਕ ਸੇਵਾਦਾਰ ਵੀ ਇਹਨਾਂ ਦੇ ਨਾਲ ਭੇਜਿਆ ਸੀ, ਪਰ ਬਾਬਾ ਜੀ ਨੂੰ ਅੰਗਰੇਜ਼ਾਂ ਨੇ ਬਹੁਤ ਸਾਰੇ ਤਸੀਹੇ ਦਿੱਤੇ ਸੀ, ਬਹੁਤ ਜ਼ਿਆਦਾ ਤਸ਼ੱਦਦ ਬਾਬਾ ਜੀ ਦੇ ਕੀਤਾ ਸੀ। ਅੰਤ ਨੂੰ ਇਹਨਾਂ ਦੀ ਨਿਗਾਹ ਵੀ ਜਾਂਦੀ ਰਹੀ ਤੇ ਕਈ ਬਿਮਾਰੀਆਂ ਦੇ ਨਾਲ ਪੀੜਤ ਹੋ ਗਏ। ਅੰਤ ਅੰਗਰੇਜ਼ਾਂ ਦੀ ਜਲਾਵਤਨ ਦੇ ਵਿੱਚ ਜਿਹੜੇ ਸੀਗੇ ਪੰਜ ਜੁਲਾਈ ਅਠਾਰਾਂ ਸੌ ਛਪੰਜਾ ਈਸਵੀ ਨੂੰ ਜਲਾਵਤਨੀ ਦੇ ਵਿੱਚ ਹੀ ਸ਼ਹਾਦਤ ਦਾ ਜਾਮ ਪੀ ਗਏ। ਬੜੀ ਵੱਡੀ ਕੁਰਬਾਨੀ ਸੀ, ਕਿਉਂਕਿ ਇਹ ਇਹਨਾਂ ਦੇ ਨਾਲ ਅੰਗਰੇਜ਼ਾਂ ਨੇ ਬੜਾ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਨੇ ਟਸ ਤੋਂ ਮਸ ਨਹੀਂ ਕੀਤੀ ਤੇ ਕੋਈ ਵੀ ਈਨ ਜਿਹੜੀ ਅੰਗਰੇਜ਼ਾਂ ਦੀ ਨਹੀਂ ਮੰਨੀ। ਹੁਣ ਸਿੰਗਾਪੁਰ ਦੇ ਵਿੱਚ ਬਹੁਤ ਵੱਡਾ ਇੱਥੇ ਸਿਲਕ ਰੋਡ ਦੇ ਉੱਪਰ ਗੁਰਦੁਆਰਾ ਭਾਈ ਮਹਾਰਾਜ ਸਿੰਘ ਦੀ ਯਾਦ ਦੇ ਵਿੱਚ ਬਣਿਆ ਹੋਇਆ ਵਾ।
ਤੇ ਬੜੀ ਵੱਡੀ ਕੁਰਬਾਨੀ ਸੀ। ਜੰਗੇ ਅਜ਼ਾਦੀ ਦਾ ਇਹ ਪਹਿਲਾ ਸ਼ਹੀਦ ਸੀ, ਜਿਹਦਾ ਭਾਵੇਂ ਬਹੁਤਾ ਪ੍ਰਚਾਰ ਤਾਂ ਨਹੀਂ ਹੋਇਆ। ਜਦੋਂ ਆਪਾਂ ਅਠਾਰਾਂ ਸੌ ਸਤਵੰਜਾ ਦਾ ਪਹਿਲਾ ਗਦਰ ਗਿਣਦੇ ਹਾਂ ਤੇ ਉਸ ਤੋਂ ਪਹਿਲਾਂ ਵੀ ਭਾਈ ਮਹਾਰਾਜ ਸਿੰਘ ਨੇ ਅੰਗਰੇਜ਼ਾਂ ਦੇ ਖਿਲਾਫ ਪੂਰੀ ਬਗਾਵਤ ਕੀਤੀ, ਭਾਵੇਂ ਮੁਲਤਾਨ ਹੋਵੇ ਤੇ ਭਾਵੇਂ ਗੁਜਰਾਤ, ਉਹਨਾਂ ਨੇ ਪੂਰਾ ਆਪਣਾ ਟਿੱਲ ਲਾਇਆ ਅੰਗਰੇਜ਼ਾਂ ਨੂੰ ਇੱਥੇ ਕੱਢਣ ਦਾ। ਵੱਖਰੀ ਗੱਲ ਆ ਕਿ ਉਹਨਾਂ ਨੂੰ ਜਿੱਤ ਨਸੀਬ ਨਹੀਂ ਹੋਈ, ਪਰ ਉਹਨਾਂ ਨੇ ਕੋਈ ਵੀ ਕਸਰ ਜਿਹੜੀ ਬਾਕੀ ਨਹੀਂ ਛੱਡੀ। ਅਸੀਂ ਵੀ ਸਜਦਾ ਕਰਦੇ ਹਾਂ ਅਜਿਹੇ ਸ਼ਹੀਦਾਂ ਨੂੰ, ਅਜਿਹੇ ਆਜ਼ਾਦੀ ਦੇ ਪਰਵਾਨਿਆਂ ਨੂੰ, ਜਿਨ੍ਹਾਂ ਨੇ ਅੰਗਰੇਜ਼ਾਂ ਦੀ ਧੌਂਸ ਕਬੂਲ ਨਹੀਂ ਕੀਤੀ ਤੇ ਆਪਣੀ ਸ਼ਹਾਦਤ ਦੇ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।